ਦੰਦਾਂ ਦੀ ਸੰਭਾਲ ਲਈ ਨੁਕਤੇ। ਨੰਬਰ 1, ਦੋਨੋਂ ਟਾਈਮ ਬੁਰਸ਼ ਕਰੋ ਜਾਂ ਦਾਤਨ ਕਰੋ। ਨੰਬਰ 2, ਜੀਭ ਰੋਜ਼ਾਨਾ ਸਾਫ਼ ਕਰੋ। ਨੰਬਰ 3, ਬਹੁਤੀ ਗਰਮ ਜਾਂ ਠੰਡੀ ਚੀਜ਼ ਨਾ ਖਾਵੋ, ਨਾ ਪੀਵੋ। ਨੰਬਰ 4, ਜਦੋਂ ਵੀ ਖਾਣਾ ਖਾਵੋ, ਕੋਸ਼ਿਸ਼ ਕਰੋ ਬਰੱਸ਼ ਕਰੋ, ਚਾਹੇ ਕੋਲਗੇਟ ਤੋਂ ਬਿਨਾਂ ਹੀ ਕਰ ਲਵੋ। ਨੰਬਰ 5, ਹਫ਼ਤੇ ਵਿੱਚ 2-3 ਵਾਰ ਗਰਮ ਪਾਣੀ ਵਿੱਚ ਨਮਕ ਪਾ ਕੇ ਮੂੰਹ ਵਿੱਚ ਚੰਗੀ ਤਰ੍ਹਾਂ ਫੇਰੋ। ਇਸ ਨਾਲ ਮੂੰਹ ਔਰ ਦੰਦਾਂ ਦੀ ਸਫਾਈ ਹੋ ਜਾਂਦੀ ਹੈ, ਬੈਕਟੀਰੀਆ ਵਗੈਰਾ ਖਤਮ ਹੋ ਜਾਂਦੇ ਨੇ। ਨੰਬਰ 6, ਪਾਣੀ ਪੀਵੋ ਅਤੇ ਹਰੀਆਂ ਸਬਜ਼ੀਆਂ ਖਾਵੋ। ਨੰਬਰ 7, ਜੇਕਰ ਦੰਦਾਂ ਵਿੱਚ ਪੀੜ ਜਾਂ ਤੱਤਾ ਠੰਡਾ ਲੱਗਦਾ ਹੋਵੇ, ਦੇਸੀ ਨੁਸਖਾ ਵੀ ਤੁਸੀਂ ਵਰਤ ਸਕਦੇ ਹੋ। ਦੇਸੀ ਤੇਲ ਵਿੱਚ ਲੂਣ ਪਾ ਕੇ ਦੰਦਾਂ 'ਤੇ ਉਂਗਲ ਦੇ ਨਾਲ ਫੇਰੋ। ਇਸ ਦੇ ਨਾਲ ਮਸੂੜੇ ਵੀ ਮਜ਼ਬੂਤ ਰਹਿਣਗੇ ਔਰ ਦੰਦਾਂ ਦੀ ਸਫਾਈ ਔਰ ਪੀਲਾਪਨ ਵੀ ਦੂਰ ਹੋ ਜਾਏਗਾ। ਕਦੇ-ਕਦੇ ਨਿੰਮ ਦੀ ਦਾਤਨ ਵੀ ਕਰਨੀ ਜ਼ਰੂਰੀ ਹੈ। ਸਖਤ ਚੀਜ਼ਾਂ ਧਿਆਨ ਨਾਲ ਖਾਵੋ ਹਮੇਸ਼ਾ। ਨੰਬਰ 10, ਚਾਹ ਵਗੈਰਾ ਪੀ ਕੇ ਕਦੇ ਵੀ ਠੰਡਾ ਪਾਣੀ ਨਾ ਪੀਵੋ, ਇਸ ਨਾਲ ਦੰਦ ਖਰਾਬ ਹੁੰਦੇ ਹਨ। ਨੰਬਰ 11, ਜੇਕਰ ਦੰਦਾਂ ਦਾ ਪੀਲਾਪਣ ਦੂਰ ਕਰਨਾ ਹੈ ਤਾਂ ਸਟ੍ਰਾਬੇਰੀ ਉੱਤੇ ਨਮਕ ਲਗਾ ਕੇ ਦੰਦਾਂ ਉੱਤੇ ਰਗੜੋ ਤੇ ਦੰਦਾਂ ਦਾ ਪੀਲਾਪਨ ਆਪਣੇ ਆਪ ਹੀ ਦੂਰ ਹੋ ਜਾਵੇਗਾ। ਨੰਬਰ 12, ਬਰੱਸ਼ ਹਮੇਸ਼ਾ ਗੋਲ-ਗੋਲ ਘੁਮਾ ਕੇ ਕਰੋ ਤਾਂ ਜੋ ਅਗਲੇ ਦੰਦ ਚੰਗੀ ਤਰ੍ਹਾਂ ਸਾਫ਼ ਰਹਿਣ। ਨੰਬਰ 13, ਕਦੇ ਵੀ ਦੰਦਾਂ ਵਿੱਚ ਦਰਦ ਹੋਵੇ ਤਾਂ ਡਾਕਟਰ ਦੀ ਸਲਾਹ ਤੋਂ ਬਿਨਾਂ ਕੋਈ ਵੀ ਦਵਾਈ ਨਾ ਖਾਵੋ। ਨੰਬਰ 14, ਸਵੇਰੇ ਹਮੇਸ਼ਾ ਉੱਠਦੇ ਸਾਰ ਬੁਰਸ਼ ਕਰੋ। ਬੁਰਸ਼ ਦਾਤਨ ਕਰੇ ਬਿਨਾਂ ਖਾਣ ਦੇ ਨਾਲ ਤੁਹਾਡੇ ਅੰਦਰ ਕਈ ਗੰਦੇ ਬੈਕਟੀਰੀਆ ਚਲੇ ਜਾਂਦੇ ਹਨ। ਇਸ ਲਈ ਕਦੇ ਵੀ ਦਾਤਨ ਬੁਰਸ਼ ਕਰੇ ਬਿਨਾਂ ਕੁਝ ਵੀ ਖਾਵੋ ਪੀਵੋ ਨਾ। ਵੈਸੇ ਵੀ ਸਿਆਣੇ ਪੁਰਸ਼ ਕਹਿੰਦੇ ਹੁੰਦੇ ਸਨ ਕਿ ਜਦੋਂ ਆਪਾਂ ਦਾਤਨ ਜਾਂ ਬੁਰਸ਼ ਕਰੇ ਬਿਨਾਂ ਕੁਝ ਖਾਂਦੇ ਪੀਂਦੇ ਹਾਂ ਤੇ ਮੂੰਹ ਦਾ ਜ਼ਹਿਰੀਲਾ ਪਦਾਰਥ ਸਾਡੇ ਅੰਦਰ ਚਲਾ ਜਾਂਦਾ ਹੈ, ਜੋ ਕਈ ਪੇਟ ਦੀਆਂ ਬਿਮਾਰੀਆਂ ਪੈਦਾ ਕਰਦਾ ਹੈ। ਨੰਬਰ 15, ਡਾਕਟਰ ਦੀ ਸਲਾਹ ਬਿਨਾਂ ਕਦੇ ਵੀ ਕੋਈ ਦੰਦਾਂ ਦੀ ਦਰਦ ਦਾ ਟੀਕਾ ਵਗੈਰਾ ਨਾ ਲਗਾਵੋ।
ਨੰਬਰ 16, ਸ਼ਰਾਬ ਅਤੇ ਬੀੜੀ ਸਿਗਰਟ ਨਾਲ ਦੰਦ ਬਹੁਤ ਕਮਜ਼ੋਰ ਹੋ ਜਾਂਦੇ ਹਨ। ਦੰਦਾਂ ਉੱਤੇ ਪੀਲਾਪਨ ਵੀ ਸ਼ਰਾਬ ਸਿਗਰਟ ਦੇ ਨਾਲ ਆਉਂਦਾ ਹੈ। ਇਹਨਾਂ ਚੀਜ਼ਾਂ ਤੋਂ ਹਮੇਸ਼ਾ ਪਰਹੇਜ਼ ਰੱਖੋ। ਨੰਬਰ 17, ਰਾਤ ਸਮੇਂ ਹਮੇਸ਼ਾ ਦੰਦ ਸਾਫ਼ ਕਰਕੇ ਸੌਵੋ ਔਰ ਸਵੇਰੇ ਉੱਠ ਕੇ ਵੀ ਸਾਫ਼ ਕਰੋ। ਨੰਬਰ 18, ਦੰਦਾਂ ਦੀ ਸਫਾਈ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਦੰਦਾਂ ਨੂੰ ਸਾਫ਼ ਕਰੇ ਬਿਨਾਂ ਤੁਹਾਡੇ ਅੰਦਰ ਐਸੇ ਗੰਦੇ ਬੈਕਟੀਰੀਆ ਚਲੇ ਜਾਂਦੇ ਹਨ ਕਿ ਅੰਦਰ ਭਿਆਨਕ ਬਿਮਾਰੀਆਂ ਜਨਮ ਲੈ ਲੈਂਦੀਆਂ ਹਨ, ਜੋ ਕਿ ਦੰਦਾਂ ਨੂੰ ਸਾਫ਼ ਨਾ ਕਰਨ ਕਰਕੇ ਹੋ ਸਕਦੀਆਂ ਹਨ। ਪੇਟ ਦੀਆਂ ਬਿਮਾਰੀਆਂ ਵੀ ਹੁੰਦੀਆਂ ਨੇ। ਪੇਟ ਦੀਆਂ ਬਿਮਾਰੀਆਂ ਹਮੇਸ਼ਾ ਤਾਂ ਹੀ ਹੁੰਦੀਆਂ ਨੇ ਜਦੋਂ ਆਪਾਂ